ਸਿਰਫ ਇੱਕ ਗੱਲ ਲਈ ਬੈਠੇ ਆ ਤੁਹਾਡੇ ਸਾਹਮਣੇ ਜੋ ਗੁਰਸੇਵਕ ਨਾਲ ਹੋਇਆ ਹੈ ਗੁਰਸੇਵਕ ਮੈਂ ਉਸ ਬੱਚੇ ਦਾ ਨਾਮ ਲੈ ਰਿਹਾ ਜੀ ਨੂੰ ਕੱਲ ਰਾਤ ਡੇਰ ਰਾਤ ਅੱਧੀ ਰਾਤ ਨੂੰ ਕੁਝ ਪਰਵਾਸੀਆਂ ਨੇ ਅਟੈਕ ਕਰਕੇ ਮਾਰਿਆ ਹੈ ਦੁੱਖ ਦੀ ਗੱਲ ਕੀ ਹੈ ਕਿ ਉਦੋਂ ਤੱਕ ਉਹ ਵਿਚਾਰਾ ਗਿਆ ਨਹੀਂ ਸੀ ਇਸ ਦੁਨੀਆ ਤੋਂ ਉਹਦੀ ਐਂ ਕਰਕੇ ਕਿਰਤ ਮਾਰੀ ਕਮਾਈ ਪਾਰ ਕੱਢੀ ਇਸ ਤੋਂ ਬਾਅਦ ਉਹ ਖੁਦ ਤੁਰ ਕੇ ਚੱਲ ਕੇ ਆਪਦੇ ਦੋਸਤਾਂ ਨਾਲ ਐਸ ਹਸਪੀਟਲ ਚਾਇਆ ਆਈ ਕਿ ਆਈ ਉਹ ਆਪ ਤੁਰ ਕੇ ਆਇਆ ਉਹਨਾਂ ਦੇ ਸਿਸਟਰ ਨੇ ਮਾਸੀ ਜੀ ਦੀ ਬੇਟੀ ਨੇ ਮਾਸੀ ਜੀ ਦੀ ਬੇਟੀ ਹੈ ਔਰ ਉਹ ਕੱਲਾ ਮੁੰਡਾ ਸੀ ਉਹ ਐਗਜ਼ੈਕਟਲੀ ਕੀ ਹੋਇਆ ਮarre ਜੀ ਸੁਣਿਓ ਜੇ ਜ਼ਰੂਰ ਕਿਉਂਕਿ ਗੁਰਸੇਵਕ ਤਾਂ ਨਹੀਂ ਵਾਪਸ ਆ ਸਕਦਾ ਔਰ ਗੁਰਸੇਵਕ ਕਰਕੇ ਹੋਰ ਨਾ ਜਾਣ ਸਾਡੇ ਪੰਜਾਬ ਦੇ ਬੱਚੇ ਉਦੇ ਲਈ ਤਾਂ ਅਸੀਂ ਕੁਝ ਕਰ ਸਕਦੇ ਆ ਜਿਹਦੇ ਕਰਕੇ ਹੁਣੇ ਮੈਂ ਐਸਐਸਪੀ ਸਾਹਿਬ ਨਾਲ ਵੀ ਗੱਲ ਕੀਤੀ ਜਿਹਦੇ ਕਰਕੇ ਅਸੀਂ ਇੱਕ ਕਾਨੂੰਨ ਬਣਾਉਣ ਦੀ ਵੀ ਮੰਗ ਕਰ ਰਹੇ ਆ ਫਿਰ ਇਹ ਆਂਦੇ ਨੇ ਜੀ ਹੁਣ ਕਿਉਂ ਕਰ ਰਹੇ ਹੋ ਬਾਅਦ ਚ ਕਰ ਲਓ ਬਾਅਦ ਚ ਕੌਣ ਸੁਣਦਾ ਏ ਯਾਰ ਅੱਜ ਕੁੰਬੜਾ ਕਾਂਡ ਤੋਂ ਬਾਅਦ ਸੁਣ ਲਈ ਕਿਸੇ ਨੇ ਉਹ ਹਿਆਰਪੁਰ ਕਾਂਡ ਤੋਂ ਬਾਅਦ ਸੁਣ ਲਈ ਕਿਸੇ ਨੇ ਕੋਈ ਨਹੀਂ ਸੁਣਦਾ ਕਾ ਅੱਜ ਸੁਣਿਆ ਜੇ ਭੈਣ ਜੀ ਕੀ ਆਂਦੇ ਨੇ ਹੋਇਆ ਕੀ ਸੀਗਾ ਦੱਸਿਓ ਜੀ ਬੇਟਾ ਆਪ ਤੁਰ ਕੇ ਆਏ ਆ ਬਲੱਡ ਨਿਕਲਦਾ ਸੀ ਤੇ ਹੱਥ ਰੱਖ ਕੇ ਤੁਰ ਕੇ ਆਏ ਆ ਇੱਥੇ ਕਿ ਡਾਕਟਰਾਂ ਨੇ 4 ਵਜੇ ਤੱਕ ਹੱਥ ਨਹੀਂ ਲਾਇਆ ਕਿੰਨੇ ਵਜੇ ਆ ਗਈ ਸੀ 3 ਵਜੇ 2:30 ਵਜੇ 1 ਵਜੇ ਆ ਗਿਆ 1 ਵਜੇ ਆ ਗਈ ਸੀ ਇੱਥੇ 4 ਵਜੇ ਆ ਗਿਆ ਸੀ 4 ਵਜੇ ਤਾਈ ਕਿਸੇ ਡਾਕਟਰ ਨੇ ਹੱਥ ਨਹੀਂ ਲਾਇਆ ਪਹਿਲਾਂ ਕਹਿੰਦੇ 4 ਲੱਖ ਰੁਪਏ ਚਵਾ ਕਰੋ ਫਿਰ ਕੱਲੇ ਸਟਿਚਸ ਲਾ ਦਿੱਤੇ ਜਦ ਪਤਾ ਸੀਗਾ ਕਿ ਸਿਚੁਏਸ਼ਨ ਕ੍ਰਿਟੀਕਲ ਆ ਤੁਸੀਂ ਉਦੋਂ ਹੀ ਉਹਦਾ ਟ੍ਰੀਟਮੈਂਟ ਕਰੋ ਤੁਸੀਂ ਉਦੋਂ ਹੀ ਆਪਰੇਸ਼ਨ ਕਰੋ ਉਦੋਂ ਪਹਿਲਾਂ ਸਟਿਚਸ ਲਾ ਦਿੱਤੇ ਉਦੋਂ ਬਾਅਦ ਫਿਰ ਆਪਰੇਸ਼ਨ ਕਰਦੇ ਆ ਫੇਰ ਟੀਰਪਾੜ ਕਰਦੇ ਆ ਫੇਰ ਉਸ ਤੋਂ ਬਾਅਦ ਤੀਜਾ ਆਪਰੇਸ਼ਨ ਕਰਦੇ ਆ ਉਹ ਖੋਲ ਕੇ 2 ਘੰਟੇ ਲਗਾਤਾਰ ਖੋਲ ਕੇ ਢਿੱਡ ਇਦਾਂ ਹੀ ਉੱਪਰ ਤੇ ਮੁੱਖ ਮੰਤਰੀ ਵੱਲ ਭੱਜ ਗਏ ਉਹ ਮੌਤ ਨਾਲ ਲੜ ਰਿਹਾ ਉਹਨੂੰ ਨਹੀਂ ਕੋਈ ਡਾਕਟਰ ਦੇਖ ਰਿਹਾ ਉਹ ਸ਼ਰਾਬ ਪੀ ਕੇ ਡਿਗਿਆ ਆਇਆ ਕਿਸੇ ਵਿਆਹ ਵਿੱਚੋਂ ਤੇ ਉਹਦੀਆਂ ਲੱਤਾਂ ਸੈੱਟ ਕਰ ਵੱਡੇ ਹਸਪੀਟਲ 'ਚ ਡਾਕਟਰ ਹੀ ਨਹੀਂ ਹੈਗੇ ਇਨਾ ਕੋਈ ਨਹੀਂ ਪੂਰੇ ਡਾਕਟਰ ਹੀ ਨਹੀਂ ਹੈ ਕਿੱਡੀ ਸ਼ਰਮ ਵਾਲੀ ਗੱਲ ਕੋਈ ਇੱਕ ਵੀ ਤੁਸੀਂ ਖੁਦ ਦੇਖੋ ਜਿੰਨੇ ਕੇਸ ਹੋਏ ਨੇ ਇੱਥੇ ਕੋਈ ਇੱਕ ਵੀ ਬਚ ਕੇ ਗਿਆ ਹੈ ਮੈਨੂੰ ਕੋਈ ਬਚ ਕੇ ਨਹੀਂ ਗਿਆ ਉਹਦੇ ਪਤਾ ਹੀ ਹੈ ਕੋਈ ਨਹੀਂ ਬਚ ਕੇ ਗਿਆ ਇਥੋਂ ਡਾਕਟਰਾਂ ਦੀਆਂ ਦੱਸ ਸਕਦੇ ਵੀ ਅਗਰ ਸਾਡੇ ਕੋਲ ਇਹਦੀ ਇਲਾਜ ਨਹੀਂ ਹੈਗਾ ਤਾਂ ਜਵਾਬ ਹੀ ਦੇ ਦੇਣ ਭਾਈ ਤੁਸੀਂ ਕਿਤੇ ਹੋਰ ਲੈ ਜਵਾਬ ਦੇ ਸਕਦੇ ਆ ਨਾ ਕੀ ਫਾਇਦਾ ਉਹਦੇ ਡਾਕਟਰਾਂ ਦਾ ਆਰ ਉਹਨਾਂ ਨੂੰ ਤਾਂ ਖੜਾ ਨਹੀਂ ਇਹ ਬੜੀ ਸ਼ਰਮ ਵਾਲੀ ਗੱਲ ਹੈ ਕਿ 40 80 ਬੜੀ ਸਿਕਿਉਰਟੀ ਗਾਰਡ ਖੜੇ ਕੀਤੇ ਨੇ ਉਹ ਕਿਸੇ ਦੀ ਕੋਈ ਗੱਲ ਨਹੀਂ ਸੁਣਦੇ ਇਹਨਾਂ ਰੂਡਲੀ ਬਿਹੇਵ ਕਰਦੇ ਆ ਵੀ ਕੋਈ ਦੁੱਖ ਵਿੱਚ ਤੁਹਾਡੇ ਕੋਲ ਆਇਆ ਹੋਇਆ ਤੁਸੀਂ ਉਹਨੂੰ ਰੂਡਲੀ ਇੰਨਾ ਬੋਲ ਰਹੇ ਹੋ ਇਹ ਤੁਹਾਡੇ ਕਿੱਥੇ ਦੀਆਂ ਪੜਾਈਆਂ ਨੇ ਕਿੱਥੇ ਦੇ ਸੰਸਕਾਰ ਨੇ ਗੱਲ ਪੈਸਿਆਂ ਦੀ ਹੁੰਦੀ ਹੈ ਨਾ ਬਿੱਲ ਪਹਿਲਾਂ ਲੈ ਲਿਆ ਵੀ ਤੁਸੀਂ ਟ੍ਰੀਟਮੈਂਟ ਤਾਂ ਸ਼ੁਰੂ ਕਰੋਗੇ ਪੈਸੇ ਲਏ ਹੁਣ ਤੱਕ ਜੀ 11 12 ਲੱਖ ਲਏ 12 ਲੱਖ ਰੁਪਏ 12 ਲੱਖ ਰੁਪਿਆ ਤੁਹਤੋਂ ਲੈ ਚੁੱਕੇ ਨੇ ਦੋ ਦੋ ਦਿਨਾਂ ਤੋਂ ਉਹ ਅੰਦਰ ਨੇ ਤੇ ਦੋ ਆ ਯਾਰ ਇੱਕ ਤਾਂ ਮੁੰਡਿਆਂ ਨੂੰ ਦੱਸਣਾ ਚਾਹੀਦਾ ਆਪਾਂ ਐਸਐਸਪੀ ਨੂੰ ਪੈਸੇ ਵਾਪਸ ਲੈਣੇ ਸੀ ਇਹਨਾਂ ਤੋਂ 11 ਲੱਖ ਰੁਪਇਆ ਅੰਦਰ ਆਪਾਂ ਦਿੱਤਾ ਦੱਸਿਆ ਕਿਉਂ ਨਹੀਂ 12 ਲੱਖ ਤੁਸੀਂ 12 ਲੱਖ ਦਿੱਤਾ ਪਹਿਲਾਂ ਤੇ ਸ਼ੇਰਾ ਐਸਐਸਪੀ ਨੂੰ ਆਪਾਂ ਕਹਿੰਦੇ ਸਾਡੇ ਪੈਸੇ ਵਾਪਸ ਦਿਵਾਓ ਇੱਕ ਤੁਹਾਨੂੰ ਹੋਰ ਗੱਲ ਦੱਸਦਾ ਮੈਂ ਗੱਲ ਪਤਾ ਕੀ ਹੋਈ ਸਾਡਾ ਭਰਾ ਐਡਮਿਟ ਕੀਤਾ ਇਹਨਾਂ ਨੇ ਅਸੀਂ ਇਹਨਾਂ ਨੂੰ ਦੱਸਿਆ ਵੀ ਕਿਰਚ ਲੱਗੀ ਇਹਨਾਂ ਨੇ ਟਾਂਕੇ ਲਾ ਕੇ ਮੋੜਤਾ ਉਦੋਂ ਬਾਅਦ ਜਾ ਕੇ ਜਦੋਂ ਤੇ ਬਲੀਡਿੰਗ ਹੋਈ ਉਦੋਂ ਬਾਅਦ ਜਾ ਕੇ ਇਹਦਾ ਆਪਰੇਟ ਨੂੰ ਮੰਨੇ ਇਹਨਾਂ ਨੇ ਐਨ ਗੈਲੀ ਇਹਨਾਂ ਦੀ ਸਭ ਤੋਂ ਵੱਡੀ ਇਹ ਜਦੋਂ ਮੁੰਡਾ ਸਾਡਾ ਆਇਆ ਉਹਨਾਂ ਨੂੰ ਦੱਸਿਆ ਵੀ ਆਹ ਚੀਜ਼ ਉਹਨਾਂ ਨੇ ਕੱਲੇ ਟਾਂਕੇ ਲਾ ਕੇ ਤੋਰ ਤਾਂ 2 ਘੰਟੇ ਬਾਅਦ ਜਦੋਂ ਅੰਦਰ ਬਲੀਡਿੰਗ ਵਧ ਗਈ ਢੱਡ ਫੁੱਲੀ ਗਿਆ ਹਾਰਟ ਬੀਟ ਘਟੀ ਗਈ ਉਦੋਂ ਬਾਅਦ ਜਾ ਕੇ ਇਹਨੂੰ ਐਡਮਿਟ ਕੀਤਾ ਸਾਨੂੰ ਕਹਿੰਦੇ ਬੰਦਾ ਜਮਾਂ ਓਕੇ ਆ ਤੁਹਾਡਾ 100% ਸਹੀ ਆ ਠੀਕ ਹੈ 7-8 ਘੰਟੇ ਨਿਕਲ ਗਏ ਤੇ 7-8 ਘੰਟੇ ਬਾਅਦ ਜਦੋਂ ਕਹਿੰਦੇ ਓਕੇ ਆ ਮੁੰਡਾ ਬੋਲਦਾ ਓਕੇ ਸਹੀ ਆ 7-8 ਘੰਟੇ ਬਾਅਦ ਸਾਨੂੰ ਕਹਿ ਰਹੇ ਨੇ ਬੰਦੇ ਦਾ ਤਾਂ ਹਾਰਟ ਰੁਕ ਗਿਆ ਹਾਰਟ ਬੀਟ ਬੰਦ ਹੋ ਗਈ ਐਵੇਂ ਹੀ ਨਾ ਨੇ ਵੀਰ ਇੰਦਰ ਘੁੰਮਣ ਮਾਰਤਾ ਕਹਿ ਰਹੇ ਨੇ ਵੀ ਉਹ ਸਹੀ ਹੋ ਗਿਆ ਛੋੜੇ ਚਾਂਸ ਵੱਧ ਗਏ ਠੀਕ ਹੈ ਤੇ ਫੇਰ ਕਹਿੰਦੇ ਨੇ ਉਹਦੇ ਗੁਰਦੇ ਦਾ ਉਹ ਫਲਾਣਾ ਤੇਮਕਾ ਆ ਚੀਜ਼ਾਂ ਬੋਲਦੇ ਰਹੇ ਸਾਈਨ ਕਰਾਉਂਦੇ ਸੀ ਮੇਨ ਚੀਜ਼ ਬੰਦਾ ਸਾਡਾ ਚਾਹੇ ਪਹਿਲੀ ਪੂਰਾ ਹੋਵੇ ਸਾਨੂੰ ਦਸਤਾ ਦਿੰਦੇ ਇਹ ਮਰੇ ਪੈ ਦੀਆਂ ਲਾਸ਼ਾਂ ਦੇ ਤਮਾਸ਼ਾ ਕੋਈ ਨਹੀਂ ਲਾਸ਼ਾ ਦਾ ਪੈਸਾ ਖਾ ਰਹੇ ਆ ਬਿਲਕੁਲ ਬਿਲਕੁਲ ਸਹੀ ਗੱਲ ਹੈ ਭਗਵੰਤਮਾਨ ਆਇਆ ਸੀਐਮ ਆਇਆ ਇੱਕ ਮਿੰਟ ਵੀਰੇ ਸਾਡੇ ਬੰਦੇ ਕੋਲ ਇੱਕ ਡਾਕਟਰ ਨਹੀਂ ਸੀ 11 ਤੋਂ 12 ਡਾਕਟਰ ਉਹ ਬੰਦੇ ਦੇ ਕੋਲ ਖੜੇ ਸੀ 8 ਘੰਟੇ ਸਾਨੂੰ ਕਿਸੇ ਨੇ ਬੰਦੇ ਦੀ ਖਬਰ ਤੱਕ ਨਹੀਂ ਦਿੱਤੀ ਸਾਡੇ ਦੀ ਅਸੀਂ ਅੰਦਰ ਜਾ ਕੇ ਮੋੜਦੇ ਰਹੇ ਆ ਆ ਹਾਲ ਕੀ ਤੇ ਇਹਨੇ ਕਰਦੇ ਟੈੱਡ ਖੁੱਲਾ ਛੱਡ ਕੇ ਭਗਵੰਤਮਾਨ ਕੋਲੇ ਬੈਠੇ ਸੀ ਬੜੀ ਘਰਾਂ ਨੇ ਕੀ ਬਲੀ ਗੱਲ ਲਿਆ ਹੁਣ ਇਹ ਇਹ ਹਸਪੀਟਲ ਨੇ ਯਾਰ ਆਈ ਕਾਂਟ ਅੰਡਰਸਟੈਂਡ ਡਾਕਟਰਾਂ ਨੂੰ ਬਾਹਰ ਕੱਢ ਕੇ ਪੁੱਛੋ ਤੁਹਾਡੇ ਕੋਲ ਕੀ ਆ ਤੁਹਾਡੇ ਕੋਲ ਪੜਾਈਆ ਕੀ ਨੇ ਡਾਕਟਰੀ ਦੀ ਜਦੋਂ ਬੰਦਾ ਆਇਆ ਉਹਦਾ ਪ੍ਰੋਪਰ ਟਰੀਟਮੈਂਟ ਕਰੋ ਉਹਨੂੰ ਦੇਖਿਆ ਨਹੀਂ ਅੰਦਰ ਉਹਦੇ ਬਲੀਡਿੰਗ ਹੋ ਰਹੀ ਆ ਸਭ ਕੁਝ ਉਹਦੇ ਉੱਤੋਂ ਟਾਂਕੇ ਲਾ ਕੇ ਤੋਰਤਾ ਵੀ ਹਾਂ ਤੂੰ ਸਹੀ ਆ ਤੇ ਮਾਰਨ ਵਾਲੇ ਤਾਂ ਫਿਰ ਇਹੀ ਨੇ ਉਦੋਂ ਬਾਅਦ ਰੱਖਿਆ ਸਾਨੂੰ ਯਾਰ ਇੱਥੇ ਕੋਈ ਬੰਦਾ ਹੈਗਾ ਤਾਂ ਪੁਲਿਸ ਵਾਲਿਆਂ ਦਾ ਹੈਗਾ ਕੋਈ ਬੰਦਾ ਡੀਐਸਪੀ ਭੁਪਿੰਦਰ ਦੇਖੀ ਕੋਈ ਡੀਐਸਪੀ ਸਾਹਿਬ ਜਾਂ ਐਸਪੀ ਹੈਗੇ ਬੁਲਾਇਆ ਜੋ 1 ਸੈਕਿੰਡ ਜੋ ਵੀ ਹੈ ਨਹੀਂ ਕੋਈ ਇੱਕ ਗੱਲ ਆ 12 ਲੱਖ ਵਾਲੀ ਗੱਲ ਤਾਂ ਦੱਸੀਏ ਉਦੋਂ ਮੁੰਡਾ ਭੁੱਲ ਗਿਆ ਦੱਸਣ ਨੂੰ ਇੱਥੇ ਮੁੱਖ ਮੰਤਰੀ ਨੂੰ ਪਿੱਛੋ ਦੀ ਘੜਤਾ ਪੁਲਿਸ ਵਾਲਿਆਂ ਨੂੰ ਕਹੀ ਸੀ ਵੀ ਸਾਡਾ ਥੋੜਾ ਟਾਈਮ ਖੜਾ ਕੇ ਗੱਲ ਕਰਾ ਦਿਓ ਅਸੀਂ ਕਿਹੜਾ ਉਹਨੂੰ ਮਾਰ ਦੇਣ ਲੱਗੇ ਸਾਨੂੰ ਥੋੜੀ ਗੱਲ ਕਰਾ ਦਿਓ ਸਾਡੇ ਨਹੀਂ ਸਾਹਿਬ ਦੇਣਗੇ ਸਾਨੂੰ ਇਨਸਾਫ ਲੈਣਾ ਆਉਂਦਾ ਉਹ ਛੇਰਾ ਕਿਉਂ ਨਹੀਂ ਤੁਹਾਡੇ ਤੁਹਾਡੇ ਨਾਲ ਪੰਜਾਬ ਵਾਲਾ ਯਾਰ ਐ ਕਿਹਾ ਤੁਹਾਡੇ ਨਾਲ ਆਇਆ ਇਹਨਾਂ ਨੇ ਦੱਸਿਆ ਹੁਣੇ ਕਿ 12 ਲੱਖ ਰੁਪਇਆ ਇਹਨਾਂ ਨੇ ਹੋਟਲ ਵਾਲਿਆਂ ਨੇ ਲੈ ਲਿਆ ਸਰ ਆ ਕੀ ਇਹਨਾਂ ਦਾ ਨਾਮ ਵੈਸੇ ਤਾਂ ਸਹੀ ਨਿਕਲਿਆ ਇਹ ਹੋਟਲ ਹੀ ਆ ਆ ਹੋਸਟ ਇੱਕ ਮਿੰਟ ਵਾਈਟ ਇੱਕ ਮਿੰਟ ਥੋੜਾ ਜੇ ਉਹ 12 ਲੱਖ ਇੱਕ ਤਾਂ ਪਲੀਜ਼ ਵਾਪਸ ਕਰੋ ਉਹ ਮੁੰਡਾ ਖੁਦ ਚੱਲ ਕੇ ਆਇਆ ਜਿਹਦੇ ਬੱਚੇ ਗੁਰਸੇ ਔਰ ਉਹ ਵਿਚਾਰੇ ਦਾ ਢੱਡ ਖੋਲ ਕੇ 3 ਘੰਟੇ ਤੱਕ ਡਾਕਟਰ ਪਤਾ ਨਹੀਂ ਕਿੱਧਰ ਘੁੰਮਦੇ ਰਹੇ ਪਹਿਲਾਂ ਇਹਦੇ ਪੈਸੇ ਜਮ੍ਹਾਂ ਕਰਾਓ 4 ਵਜੇ ਮੈਨੂੰ ਔਰ ਪੈਸੇ 12 ਲੱਖ ਜਮਾ ਕਰਾ ਵਾਲਿਆ ਹੁਣ ਮੈਨੂੰ ਦੱਸੋ ਲਈ 3 ਘੰਟਿਆਂ ਦਾ ਤੇ 4 ਘੰਟਿਆਂ ਦਾ 12 ਲੱਖ ਰੁਪਏ ਲੈ ਕੇ ਬੈਠੇ ਹੋ ਇਹਨੇ ਲੋਕ ਇੱਕ ਤਾਂ ਪਰਿਵਾਰ ਤੇ ਭੀੜ ਬਣੀ ਹੋਈ 25 ਮੈਂਬਰਾਂ ਦਾ ਕੱਲਾ ਆ ਸਾਰਾ ਪਰਿਵਾਰ ਬੈਠਾ ਉਹਨਾਂ ਹਸਪੀਟਲ ਦੀ ਅੰਗੈਲੀ ਆ ਚਾਹੇ ਪੈਸੇ ਖਾਣ ਕਰਕੇ ਲਾ ਲਓ ਚਾਹੇ ਜਿੱਦਾਂ ਮਰਜੀ ਸਾਡਾ ਬੰਦਾ ਆਇਆ ਉਤੋਂ ਚੱਲ ਕੇ ਜਨਾਬ ਉਹਨਾਂ ਇਹਨਾਂ ਨੇ ਨਾ ਕੱਲੇ ਉਹਦੇ ਟਾਂਕੇ ਲਾ ਕੇ ਉਹਨੂੰ ਭੇਜਤਾ 2 ਘੰਟੇ ਬਾਅਦ ਥੋੜਾ ਜਿਹਾ ਲਿਖਤੀ ਵੀ ਸਾਨੂੰ ਦੇ ਦਿਓ ਹਾਂਜੀ ਹਾਂਜੀ ਇਹ ਚੀਜ਼ ਅਸੀਂ ਤੁਹਾਨੂੰ ਹੁਣੇ ਲੈ ਕੇ ਨੇ ਇਹ ਤਾਂ ਹੌਸਪੀਟਲ ਦੇ ਬਾਹਰ ਬੈਠੇ ਆ ਨਾ ਸਰ ਐਨੈਜਮੈਂਟ ਤੋਂ ਪੁੱਛੋ ਨਾ ਇਹ ਗੱਲ ਸਰ ਮਾਰੀ ਦੀ 2 ਮਿੰਟ ਚਾਰ ਲਾਈਨਾਂ ਲਿਖੋ ਐਸ ਐਚਓ 8 ਫੇਜ਼ ਨੂੰ ਮੈਂ ਹੁਣੇ ਹੀ ਉਹਨਾਂ ਨੂੰ ਬੁਲਾ ਲਓ ਹੁਣੇ ਪੁੱਛ ਲਓ ਉਹਨੇ ਤੁਹਾਨੂੰ ਦੇ ਦੇਣੇ ਅਸੀਂ ਲਿਖ ਕੇ ਜਨਾਬ ਇਹਨਾਂ ਦੀ ਕਰਤੂਤ ਇਹਨਾਂ ਨੇ ਟੱਕੇ ਲਾ ਕੇ ਭੇਜਤਾ ਸਾਡਾ ਬੰਦਾ 2 ਘੰਟੇ ਬਾਅਦ ਉਹ ਸਹੀ ਸੀ ਬਿਲਕੁਲ ਜਦੋਂ ਬੰਦਾ ਚੱਲ ਕੇ ਆ ਰਿਹਾ ਦੋ ਘੰਟੇ ਸਹੀ ਆ ਤੇ ਅੰਦਰੋਂ ਜਦੋਂ ਥੋੜੀ ਜਿਹੀ ਬਲੀਡਿੰਗ ਹੋਈ ਤੇ ਇਹਨਾਂ ਕੋਲ ਪਾਇਆ ਇਹ ਕਹਿੰਦੇ ਸਹੀ ਆ ਅੰਦਰ ਕੱਲ ਗੁਰਦੇ ਤੇ ਉਹ ਆ ਤੁਹਾਡਾ ਬੰਦਾ ਓਕੇ ਆ ਇਹਨਾਂ ਨੇ ਆ ਗੱਲ ਕਹੀ ਉਦੋਂ ਬਾਅਦ ਪਤਾ ਨਹੀਂ ਦਿਲ ਦੇ ਵਿੱਚ ਕੀ ਆਇਆ ਥੋੜੇ ਟਾਈਮ ਬਾਅਦ ਅਸੀਂ ਫੇਰ ਪੁੱਛਿਆ ਕਹਿੰਦੇ ਸਹੀ ਆ ਉਦੋਂ ਬਾਅਦ ਇਹਨਾਂ ਨੇ ਕੀ ਕੀਤਾ ਨਾ ਇਹ ਕਹਿੰਦੇ ਆਪਰੇਟ ਹੋਊਗਾ ਬੰਦੇ ਦਾ ਤਿੰਨ ਆਪਰੇਟ ਕਰਨੇ ਆ ਤੁਸੀਂ ਸਾਈਨ ਕਰੋ ਅਸੀਂ ਉਵੇਂ ਹੀ ਕਰੀਗੇ ਪੈਸੇ ਜਮ੍ਹਾਂ ਕਰਾਈਗੇ ਸਭ ਕੁਝ ਕਰੀਗੇ ਤੇ ਸਾਨੂੰ ਕਹਿੰਦੇ ਬੰਦਾ ਤੁਹਾਡਾ ਸਹੀ ਹੈ ਸਾਨੂੰ ਆਏ ਤੇ ਸਾਨੂੰ ਪਤਾ ਕੀ ਕਹਿੰਦੇ ਲਿਖ ਕੇ ਕਹਿੰਦੇ ਐ ਲਿਖ ਦਿਓ ਉਹਦੇ ਪੇਪਰ ਦੇ ਵਿੱਚ ਵੀ ਬੰਦਾ ਤੁਹਾ ਸਾਡਾ ਸੀਰੀਅਸ ਆ ਵੀ ਬਚਣ ਦੇ ਚਾਂਸ ਘਟ ਨੇ ਤੇ ਇਹਨੂੰ ਅਸੀਂ ਓਪੀਡੀ ਦੇ ਵਿੱਚ ਆਪਰੇਟ ਲਈ ਜਾਣ ਦੀ ਉਹ ਦਿੰਨੇ ਆ ਸ਼ੇਅਰ ਕਰਕੇ ਅਸੀਂ ਉਹ ਚੀਜ਼ ਦਿੱਤੀ ਨਹੀਂ ਇਹਨਾਂ ਨੇ ਸਾਨੂੰ ਪਹਿਲਾਂ ਹੀ ਇਹ ਗੱਲ ਕਹਿ ਦਿੱਤੀ ਸੀ ਤੇ ਜਦੋਂ ਸਵੇਰੇ ਅਸੀਂ ਇਹਨਾਂ ਨੂੰ ਤੇ ਪਹਿਲਾਂ ਇਹਨਾਂ ਨੇ ਕਹਿਤਾ ਸੀ ਸਹੀ ਹੈ ਹਾਂ 101% ਜਦੋਂ ਟਾਂਕੇ ਲਾਏ ਨੇ ਉਸ ਤੋਂ 7-8 ਘੰਟੇ ਬਾਅਦ ਇਹਨਾਂ ਨੇ ਚਿਹਰਾ ਵੀ ਗੁਰਦੇ ਦੇ ਵਿੱਚ ਪ੍ਰੋਬਲਮ ਆ ਇਹ ਪੈਸੇ ਖਾਣ ਕਰਕੇ ਇੱਕ ਆ ਭੈਣ ਨੇ ਕਿਹਾ ਇੱਕ ਇਹਨਾਂ ਨੇ ਕਿਹਾ ਕਿ 3 ਘੰਟੇ ਖੋਲ ਕੇ ਪਿਆਰ ਆ ਉਸ ਤੋਂ ਪਹਿਲਾਂ ਉਹਨੂੰ ਜਰਸੀਅਮ ਆ ਗਿਆ ਜਿੰਨੇ ਡਾਕਟਰ ਸੀ ਸਾਰੇ ਤਾਂ ਉਹਦੇ ਨਾਲ ਹੀ ਹੋ ਗਏ ਇਹਦੇ ਕੋਲ ਕੋਈ ਡਾਕਟਰ ਨਹੀਂ ਸੀ ਇਹਨੂੰ ਆਪਰੇਟ ਵਾਸਤੇ ਖੋਲ ਕੇ ਉਦੋਂ ਹੀ ਛੱਡ ਕੇ ਚਲੇ ਗਏ ਇਹ ਕੰਮ ਕਰ ਲੋ ਅੱਜ ਇਹ ਵੀ ਇਹਨਾਂ ਨੇ ਕਿਹਾ ਹੈ ਇੱਕ ਕੰਮ ਕੋਈ ਵੀ ਆਪਣਾ ਇੱਕ ਮੁੰਡਾ ਬੈਠੋ ਇਹ ਲਿਖ ਲੋ ਸਾਰੀ ਗੱਲ ਆਪਾਂ ਲਿਖ ਕੇ ਹੁਣੇ ਦੇਈਏ